ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਸਰਹੱਦੀ ਏਰੀਏ ਦੀ, ਜਿਹੜਾ ਢੀਂਡਾ ਪੋਸਟ ਹੈਗਾ ਆ, ਪੋਸਟ ਹੈਗੀ ਹੈ, ਉਸ ਏਰੀਏ ਦੇ ਵਿੱਚ ਅੱਜ ਜਿਹੜਾ ਜ਼ਿਲਾ ਪੁਲਿਸ ਵੱਲੋਂ ਜਿਹੜਾ ਸਰਚ ਅਭਿਆਨ ਚਲਾਇਆ ਗਿਆ। ਦੱਸ ਦਈਏ ਕਿ ਤਸਵੀਰਾਂ ਨਾਲ ਦੀ ਸਕਰੀਨ ਤੇ ਤੁਹਾਨੂੰ ਦਿਖਾ ਰਿਹਾ ਵੀ ਚੱਪੇ ਚੱਪੇ ਨੂੰ ਜਿਹੜਾ ਖੰਗਾਲਿਆ ਜਾ ਰਿਹਾ, ਚਾਹੇ ਗੁੱਜਰਾਂ ਦੇ ਡੇਰੇ ਹੋਣ, ਚਾਹੇ ਵਹੀਕਲ ਹੋਣ ਆਉਣ ਜਾਣ ਵਾਲੇ, ਉਹਨਾਂ ਨੂੰ ਵੀ ਜਿਹੜਾ ਚੈੱਕ ਕੀਤਾ ਜਾ ਰਿਹਾ। ਇਹ ਜਿਹੜਾ ਹੈਗਾ ਸਰਚ, ਵੈਸੇ ਤਾਂ ਕਹਿੰਦੇ ਰੂਟੀਨ ਹੀ ਕੀਤਾ ਜਾਂਦਾ, ਪਰ ਕਹਿ ਸਕਦੇ ਹਾਂ ਕਿ ਲੋਹੜੀ ਦਾ ਤਿਉਹਾਰ ਵੀ ਇੱਕ ਦੋ ਦਿਨ ਨੂੰ ਹੈਗਾ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਜਿਹੜਾ ਸਰਚ ਕੀਤਾ ਜਾ ਰਿਹਾ ਤਾਂ ਕਿ ਕੋਈ ਵੀ ਜਿਹੜਾ ਸ਼ੱਕੀ ਜਾਂ ਕੋਈ ਸ਼ਰਾਰਤੀ ਅਨਸਰ ਹੈ, ਕਿਸੇ ਤਰ੍ਹਾਂ ਦੀ ਜਿਹੜੀ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ। ਸੁਖਜਿੰਦਰ ਸਿੰਘ ਥਾਪਰ ਹੈਗੇ ਡੀਐਸਪੀ, ਜਿਨ੍ਹਾਂ ਨੇ ਇਸ ਦੀ ਅਗਵਾਈ ਕੀਤੀ ਹੈ। ਗੱਲਬਾਤ ਸੁਣਾਉਂਦੇ ਉਹਨਾਂ ਨਾਲ ਕੀਤੀ ਹੋਈ, ਕੀ ਕਾਰਨ ਰਿਹਾ ਜਿਹੜਾ ਸਰਚ ਕਰਨ ਦਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਸਰਹੱਦੀ ਏਰੀਆ 'ਚ ਜਿਹੜੀ ਸਰਚ ਕੀਤੀ ਜਾ ਰਹੀ, ਕੋਈ ਇਨਪੁਟ ਹੈਗੀ ਹੈ ਕਿ ਜਾਂ ਵੈਸੇ ਰੂਟੀਨ ਟੈਸਟ ਹੈਗੀ ਚੈਕਿੰਗ?
ਬ੍ਰਦਰ, ਇਸ ਤਰ੍ਹਾਂ ਕਿ ਮਾਨਯੋਗ ਐਸਐਸਪੀ ਸਾਹਿਬ ਬਹਾਦਰ ਪਠਾਨਕੋਟ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਤੁਹਾਨੂੰ ਪਤਾ ਹੀ ਸਾਡੇ ਸਰਚ ਅਭਿਆਨ ਜਿਹੜੇ ਲਗਾਤਾਰ ਜਾਰੀ ਨੇ ਔਰ ਚੱਲਦੇ ਰਹਿੰਦੇ ਨੇ, ਈਵਨ ਕਿ ਸਾਡੇ ਕਾਫੀ ਲੰਬੇ ਸਮੇਂ ਤੋਂ ਵੀ ਚੱਲਦੇ ਆ ਰਹੇ ਨੇ। ਇਸੇ ਕੜੀ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਤਿਉਹਾਰ ਆ ਰਹੇ ਨੇ ਜਾਂ 26 ਜਨਵਰੀ ਆ ਰਹੀ ਹੈ, ਵਟਐਵਰ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੀ ਪੁਲਿਸ ਫੋਰਸ ਨੂੰ ਹੋਰ ਦਰੁਸਤ, ਚੁਸਤ ਦਰੁਸਤ ਕਰਨ ਵਾਸਤੇ ਇਲਾਕੇ ਦੇ ਵਿੱਚ ਆਪਣੀ ਸਾਡੀਆਂ ਘਾਤਕ ਟੀਮਸ, ਐਸਓਜੀ ਟੀਮਸ, ਬੀਐਸਐਫ ਨੂੰ ਨਾਲ ਲੈ ਕੇ ਔਰ ਇਹ ਤੋਂ ਇਲਾਵਾ ਵੀ ਹੋਰ ਵੀ ਏਜੰਸੀਜ਼ ਜਿਹੜੀਆਂ ਹੈਗੀਆਂ ਨੇ, ਉਹਨਾਂ ਦੇ ਨਾਲ ਜਿਹੜੀ ਹੈ ਇੱਥੇ ਸਰਚ ਅਭਿਆਨ ਜਿਹੜੇ ਆ ਚਲਾਏ ਜਾ ਰਹੇ ਨੇ ਸਰਹੱਦੀ ਏਰੀਏ ਦੇ ਵਿੱਚ, ਤਾਂ ਜੋ ਕੋਈ ਵੀ ਜਿਹੜਾ ਇੱਥੇ ਸ਼ੱਕੀ ਬੰਦਾ ਜਾਂ ਸ਼ੱਕੀ ਵਾਹੀਕਲ ਜਾਂ ਵਟਐਵਰ ਕੋਈ ਚੀਜ਼ ਪਈ ਹੈਗੀ ਹੈ, ਤਾਂ ਉਹਨੂੰ ਸਮੇਂ ਸਿਰ ਰਹਿੰਦੇ ਆਪਾਂ ਕਰਕੇ ਟੈਕਲ ਕਰ ਸਕੀਏ। ਸੋ ਕਹਿਣ ਤੋਂ ਭਾਵ ਇਹ ਹੈਗਾ ਕਿ ਇਹ ਸਰਚ ਅਭਿਆਨ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪਹਿਲਾਂ ਵੀ ਚੱਲ ਰਹੇ ਨੇ, ਹੁਣ ਵੀ ਚੱਲ ਰਹੇ ਆ, ਈਵਨ ਕਿ ਦਿਨ ਰਾਤ ਚੱਲ ਰਹੇ ਨੇ। ਤੇ ਸੋ ਇਹ ਸਾਡੇ ਇਸ ਏਰੀਏ ਨੂੰ ਹੋਰ ਪੁਲਿਸ ਫੋਰਸ ਦੇ ਨਾਲ ਮਜ਼ਬੂਤ ਕਰਨ ਵਾਸਤੇ ਅਭਿਆਨ ਚਲਾਇਆ ਜਾ ਰਿਹਾ।
ਸਰਹੱਦੀ ਲੋਕਾਂ ਨੂੰ ਕੋਈ ਮੈਸੇਜ ਤੁਹਾਡੇ ਵੱਲੋਂ?
ਔਰ ਇਹਦੇ ਵਿੱਚ ਸਾਡੀ ਲੋਕਾਂ ਅੱਗੇ ਵੀ ਇਹ ਅਪੀਲ ਹੈਗੀ ਹੈ, ਜਿਹੜੇ ਆਪਣੇ ਇਲਾਕੇ ਦੇ ਵਾਸੀ ਹੈਗੇ ਨੇ, ਵੈਸੇ ਵੀ ਇਸ ਏਰੀਏ ਦੇ ਲੋਕ ਜਿਹੜੇ ਕਾਫੀ ਕੋਆਪਰੇਟਿਵ ਪੁਲਿਸ ਦੇ ਨਾਲ ਹੈਗੇ ਨੇ, ਤੇ ਸਾਡੀ ਫੇਰ ਵੀ ਉਹਨਾਂ ਨੂੰ ਅਪੀਲ ਹੈਗੀ ਹੈ ਕਿ ਤੁਹਾਨੂੰ ਜੇ ਲੱਗਦਾ ਵੀ ਗਾਹੇ ਬਗਾਹੇ ਕੋਈ ਵੀ ਬੰਦਾ ਬਾਹਰੋਂ ਆ ਕੇ ਸ਼ੱਕੀ ਲੱਗਦਾ ਜਾਂ ਕੋਈ ਸ਼ੱਕੀ ਵਹੀਕਲ ਹੈਗਾ ਜਾਂ ਤੁਹਾਨੂੰ ਲੱਗਦਾ ਕਿ ਕੋਈ ਐਸੀ ਵੈਸੀ ਗਤੀਵਿਧੀ ਹੋ ਰਹੀ ਹੈ, ਤੁਰੰਤ ਜਿਹੜਾ ਸਾਡੇ ਨੋਟਿਸ ਵਿੱਚ, ਪੁਲਿਸ ਫੋਰਸ ਦੇ ਨੋਟਿਸ ਵਿੱਚ ਲਿਆਂਦਾ ਜਾਵੇ ਔਰ ਤਾਂ ਜੋ ਸਮੇਂ ਰਹਿੰਦਿਆਂ ਨਿਜਾਤ ਉਹਦਾ ਆਪਾਂ ਹੱਲ ਕਰ ਸਕੀਏ ਜਾਂ ਉਹ 'ਤੇ ਜੋ ਵੀ ਆ ਕਾਬੂ ਪਾ ਸਕੀਏ। Thank you very much.